ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਅਸੀਂ ਆਏ ਹੋਏ ਹਾਂ ਸਪੀਤੀ ਟੂਰ ਦੇ ਉੱਤੇ ਤੇ ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਕਰਛਮ। ਤਾਂ ਇਹ ਉੱਥੇ ਇੱਕ ਡੈਮ ਬਣਿਆ ਹੋਇਆ ਹੈਗਾ ਜਿੱਥੋਂ ਆਪਾਂ ਚਿਤਕੁਲ ਜਾਂ ਕਹਿ ਲਓ ਛਿਤਕੁਲ ਦੇ ਰਸਤੇ ਆਪਾਂ ਜਾਣਾ ਹੈਗਾ। ਇੱਥੋਂ ਇਹ ਰਸਤਾ ਪਹਿਲਾਂ ਕੂਪਾ ਪਿੰਡ ਆਏਗਾ, ਉਸ ਤੋਂ ਅੱਗੇ ਸਾਂਗਲਾ ਤੇ ਇਸ ਤੋਂ ਅੱਗੇ ਜਿਹੜਾ ਭਾਰਤ ਦਾ ਤਿੱਬਤ ਬਾਰਡਰ ਤੇ ਲਾਸਟ ਪਿੰਡ ਹੈਗਾ ਚਿਤਕੁਲ, ਉੱਥੇ ਪਹੁੰਚਾਂਗੇ। ਆ ਖੱਬੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਪਾਵਰ ਪਲਾਂਟ ਬਣਿਆ ਹੋਇਆ ਹੈਗਾ ਅੰਡਰਗਰਾਉਂਡ ਤੇ ਪਾਣੀ ਨੂੰ ਰੋਕਿਆ ਗਿਆ ਹੋਇਆ, ਇੱਥੇ ਡੈਮ ਬਣਿਆ ਹੋਇਆ ਹੈਗਾ ਤੇ ਇਹ ਰਸਤਾ ਜਿਹੜਾ ਹੈਗਾ ਜਾ ਰਿਹਾ ਸਾਂਗਲਾ ਵੱਲ ਨੂੰ। ਸਾਂਗਲਾ ਵੈਲੀ ਹੈ, ਬਹੁਤ ਮਸ਼ਹੂਰ ਹੈ, ਤੁਸੀਂ ਸਾਰਿਆਂ ਨੇ ਪੜ੍ਹਿਆ ਸੁਣਿਆ ਹੋਣਾ ਇਹਦੇ ਬਾਰੇ। ਤੇ ਇਸ ਤੋਂ ਬਾਅਦ ਜਿਹੜਾ ਲਾਸਟ ਦੇ ਵਿੱਚ ਪਿੰਡ ਆਉਂਦਾ ਹੈ ਭਾਰਤ ਦਾ ਛਿਤਕੁਲ, ਉੱਥੇ ਆਪਾਂ ਜਾਵਾਂਗੇ। ਅਸਲ ਦੇ ਵਿੱਚ ਇਹਦੇ ਨਾਂ ਨੂੰ ਲੈ ਕੇ ਵੀ ਕਨਫਿਊਜ਼ਨ ਹੈ, ਜ਼ਿਆਦਾਤਰ ਆਪਣੇ ਪੰਜਾਬੀ ਲੋਕ ਇਸ ਪਿੰਡ ਨੂੰ ਚਿਤਕੁਲ ਬੋਲਦੇ ਆ, ਜਦੋਂ ਕਿ ਅਸਲ ਦੇ ਵਿੱਚ ਇਹਦਾ ਨਾਂ ਛਿਤਕੁਲ ਹੈ। ਤਾਂ ਇਸ ਕਰਕੇ ਚਲੋ ਚਿਤਕੁਲ ਲਾ ਲਓ ਜਾਂ ਛਿਤਕੁਲ, ਉਹ ਭਾਰਤ ਦਾ ਆਖਰੀ ਪਿੰਡ ਹੈ। ਔਰ ਸੱਜੇ ਪਾਸੇ ਡੂੰਘੀ ਖਾਈ ਸ਼ੁਰੂ ਹੋ ਗਈ ਤੇ ਚੜ੍ਹਾਈ ਵੀ ਸ਼ੁਰੂ ਹੋ ਗਈ ਹੈ। ਰੋਡ ਦੀ ਕੰਡੀਸ਼ਨ ਵੀ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ, ਵਿੱਚ ਵਿੱਚ ਕਾਫੀ ਖੱਡੇ ਆ ਰਹੇ ਹੈਗੇ ਨੇ, ਉਖਲੀਆਂ ਆ ਰਹੀਆਂ ਹੈਗੀਆਂ ਨੇ, ਬੜਾ ਬੋਝ ਕੇ ਜਿਹੜਾ ਹੈਗਾ ਲਿਜਾਣਾ ਪੈ ਰਿਹਾ। ਬਸ ਇਸ ਗੱਲ ਦਾ ਸ਼ੁਕਰ ਹੈ ਕਿ ਇਸ ਰੋਡ ਦੇ ਉੱਤੇ ਟ੍ਰੈਫਿਕ ਜ਼ਿਆਦਾ ਨਹੀਂ ਹੈਗਾ, ਇਸ ਕਰਕੇ ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਸਾਂਗਲਾ ਵੱਲ ਨੂੰ ਜਾ ਰਹੇ ਹਾਂ ਤਾਂ ਕੋਈ ਚਿੰਤਾ ਵਾਲੀ ਗੱਲ ਨਹੀਂ, ਕਿਉਂਕਿ ਆਪਣੀ ਲੈਫਟ ਸਾਈਡ ਹੁੰਦੀ ਹੈ। ਪਰ ਜਦੋਂ ਉੱਥੋਂ ਵਾਪਸ ਮੁੜਦੇ ਹਾਂ ਤਾਂ ਇਹ ਜਦੋਂ ਆਪਾਂ ਖੱਡ ਵਾਲੇ ਪਾਸੇ ਹੁੰਦੇ ਹਾਂ, ਉਹ ਜ਼ਰੂਰ ਚਿੰਤਾ ਦਾ ਵਿਸ਼ਾ ਹੁੰਦਾ, ਕਿਉਂਕਿ ਸਿੰਗਲ ਰੋਡ ਹੈ। ਜੇ ਅੱਗਿਓਂ ਟ੍ਰੈਫਿਕ ਆਉਣ ਲੱਗ ਜਾਵੇ ਫਿਰ ਦਿੱਕਤ ਆ ਸਕਦੀ ਹੈ, ਨਹੀਂ ਅਦਰਵਾਈਜ਼ ਆਪਾਂ ਨੂੰ ਇਸ ਰਸਤੇ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਥੋੜ੍ਹੀ ਸਪੀਡ 'ਤੇ ਕੰਟਰੋਲ ਰੱਖਣਾ ਪੈਂਦਾ, ਪਹਿਲੇ ਅਤੇ ਦੂਜੇ ਗੇਅਰ ਦੇ ਵਿੱਚ ਹੀ ਇੱਥੇ ਤੁਸੀਂ ਆਪਣਾ ਬਾਈਕ ਲੈ ਕੇ ਜਾ ਸਕਦੇ ਹੋ, ਪਰ ਬਹੁਤ ਧਿਆਨ ਦੇ ਨਾਲ, ਕਿਉਂਕਿ ਇਹ ਨਹੀਂ ਪਤਾ ਕਿ ਕਿੱਥੇ ਇੱਕ ਫੁੱਟ ਡੂੰਘਾ ਟੋਆ ਹੋਵੇ ਅਤੇ ਤੁਸੀਂ ਉੱਥੋਂ ਜੰਪ ਕਰਕੇ ਥੱਲੇ ਖਾਈ ਚਲੇ ਜਾਓ, ਕਿਉਂਕਿ ਥੱਲੇ ਜਿਹੜਾ ਸੱਜੇ ਪਾਸੇ ਉਹ ਬਾਸਪਾ ਰਿਵਰ ਹੈ, ਉਹ ਤੁਹਾਡੇ ਨਾਲ ਨਾਲ ਵਹਿੰਦਾ ਹੈਗਾ। ਇਸ ਕਰਕੇ ਬੜੀ ਸਾਵਧਾਨੀ ਦੇ ਨਾਲ ਇੱਥੇ ਬਾਈਕ ਚਲਾਉਣਾ ਜਾਂ ਕੋਈ ਵੀ ਵਹੀਕਲ ਜਿਹੜਾ ਤੁਸੀਂ ਲੈ ਕੇ ਜਾਂਦੇ ਹੋ, ਉਹਨੂੰ ਪੂਰਾ ਸਾਵਧਾਨੀ ਦੇ ਨਾਲ ਚਲਾਉਣਾ ਚਾਹੀਦਾ ਹੈ।
ਉਹ ਖੋਲ ਲਓ। ਇੱਥੋਂ ਦੋਸਤੋ ਜਿਹੜਾ ਕਾਮਰੂ ਫੋਰਟ ਹੈਗਾ, ਕੋਈ ਇੱਕ ਕਿਲੋਮੀਟਰ ਦੀ ਚੜ੍ਹਾਈ ਵੀ ਬਣੀ ਸਿੱਧੀ ਲੱਗਦੀ ਹੈ ਇੱਥੋਂ।
ਬਾਈ ਥੋੜਾ ਜਿਹਾ ਹੀ ਨਾਲ ਉਹ ਪਰਲੀਆਂ ਗੱਡੀਆਂ ਜਿਹੜੀਆਂ ਉਹ ਰੁਕੀਆਂ ਪਈਆਂ, ਉਧਰੋਂ ਪੁਲ ਵਾਲੇ ਪਾਸਿਓਂ ਗੱਡੀਆਂ ਆ ਰਹੀਆਂ। ਤਿੰਨ ਰਾਹ ਜਿਹੜੇ ਨੇ ਇਕੱਠੇ ਹੀ ਮਿਲਦੇ ਨੇ ਆ ਕੇ। जाएगी ब्रदर ऊपर?
हाँ जी भाई, यहाँ से ऊपर?
बाइक चली जाएगी?
हाँ हाँ जाएगी।
ठीक है जी, thank you.
ਬੰਦ ਚੜ੍ਹਾਈ ਦੇਖੋ, ਪਹਿਲੇ ਗੇਅਰ 'ਚ, ਪਹਿਲੇ ਗੇਅਰ ਤੋਂ ਹੀ ਚਲੋ ਚੱਲ ਚੱਲ ਸ਼ੇਰਾ, ਰੇਸ ਜਮਾਂ ਸਿਰੇ ਲੱਗੀ ਹੋਈ ਹੈ।
ਚਲੋ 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 ਸ਼ੇਰਾ, ਜਗ੍ਹਾ ਬਣਾ ਕੇ ਦੱਬ ਕੇ ਸ਼ੇਰਾ, ਬੱਲੇ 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 ਸ਼ੇਰਾ ਲੋ। ਦੇਖਿਆ ਦੋਸਤੋ, ਪਹਿਲੇ ਗੇਅਰ ਦੇ ਵਿੱਚ ਵੀ ਬੁਲਟ ਜਿਹੜਾ ਇਹਨਾਂ ਰਾਈਡਿੰਗ ਕਰ ਰਹੇ ਆ ਵੈਸੇ।
ਹਾਂ ਹਾਂ, ਜਦੋਂ ਇੱਕ ਵਾਰੀ ਖੜਾ ਕੇ ਤੁਰ ਨਾ। ਕਾਮਰੂ ਫੋਰਟ ਕਿਸ ਸਾਈਡ ਹੈ? ਕਾਮਰੂ ਫੋਰਟ ਦਾ ਰਸਤਾ ਭਾਵੇਂ ਖਰਾਬ ਹੈ ਪਰ ਹੈ ਬੜਾ ਵਧੀਆ, ਥੋੜ੍ਹਾ ਜਿਹਾ ਟਫ ਤਾਂ ਹੈ। ਤੇ ਐਡਵੈਂਚਰ ਭਰਿਆ ਹੈਗਾ। ਹੁਣ ਇੱਥੋਂ
ਸਿੱਧੇ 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 ਬਸ ਲਿਖਿਆ ਹੋਇਆ ਕਾਮਰੂ ਫੋਰਟ।
ਬਸ ਬੰਦ ਕਰ। ਚੜ੍ਹਾਈ ਬਹੁਤ ਔਖੀ ਆ, ਜਦੋਂ ਖਾਸ ਕਰ ਰੁਕ ਜੇ ਨਾ ਇੱਕ ਵਾਰੀ ਸਾਈਕਲ, ਉਦੋਂ ਬਹੁਤ ਔਖਾ ਚੜ੍ਹਦਾ।
ਹਾਂ ਬਿਲਕੁਲ,
ਬ੍ਰੇਕ ਲੱਗ ਗਿਆ।
ਬੰਦੇ ਦਾ ਵੀ ਦਮ ਚੜ੍ਹਦਾ ਤੇ ਬੁਲਟ ਦਾ ਵੀ ਦਮ ਚੜ੍ਹਦਾ।
ਮੋਟਰ ਮੋਟਰਸਾਈਕਲ ਜਿਹੜਾ ਜਦੋਂ
ਆਪਦਾ ਵੀ ਲੱਗਿਆ ਰੇਸ ਵੀ ਜਮਾ ਸਿਰੇ ਤੇ ਆ। ਉੱਤਰ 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 ਫਲਾਣੇ ਸਾਹਿਬ, ਉੱਤਰ ਉੱਤਰ।
ਹਾਂ।
ਲਓ ਦੋਸਤੋ, ਆਪਾਂ ਪਹੁੰਚ ਤਾਂ ਗਏ ਕਾਮਰੂ ਫੋਰਟ ਦੇ ਕੋਲੇ, ਪਰ ਚੜ੍ਹਾਈ ਇੰਨੀ ਜ਼ਿਆਦਾ ਸੀਗੀ ਕਿ ਮੈਨੂੰ ਲੱਗਦਾ ਕਲੱਚ ਪਲੇਟਾਂ ਗਈਆਂ, ਕਲੱਚ ਬਿਲਕੁਲ ਕੰਮ ਨਹੀਂ ਕਰਦਾ ਪਿਆ। ਤੇ ਇੱਥੋਂ ਕਿਰਾਂ ਇੱਕ ਵਾਰੀ ਫੋਰਟ ਦੇਖ ਕੇ ਆਉਣੇ ਆ, ਫਿਰ ਆ ਕੇ ਦੇਖਦੇ ਹਾਂ ਕਿ ਇਹ ਠੰਡਾ ਹੋ ਕੇ ਚੱਲ ਪਏ, ਨਹੀਂ ਫਿਰ ਦੇਖਦੇ ਹਾਂ। ਹਾਂ, ਬਸ ਮੈਨੂੰ ਵੀ ਉਹੀ ਲੱਗਦਾ।
ਹਾਂ,
ਹਾਂ,
ਤੁਸੀਂ ਕਲੱਚ ਛੱਡੇ ਨਹੀਂ ਉੱਧਰ, ਕਲੱਚ ਛੱਡਣੇ ਸੀ ਉਹਦਾ ਨਾ ਘੁੱਟ ਕੇ ਤੇ।
ਕਲੱਚ। ਆਹ ਕਾਮਰੂ ਫੋਰਟ ਜਾਣ ਲਈ ਰਸਤਾ ਹੈ ਤੇ ਆਜੋ ਚੱਲਦੇ ਹਾਂ ਆਪਾਂ ਕਾਮਰੂ ਫੋਰਟ। ਇੱਧਰਲੇ ਇੱਧਰਲੇ ਪਾਸੇ ਆ ਮੇਰਾ ਰਸਤਾ, ਆ ਜਾਓ। ਇਹ ਕਾਮਰੂ ਫੋਰਟ ਦਾ ਰਸਤਾ ਇਹ ਹੈ ਮਿੱਤਰੋ, ਤੇ ਆਪਾਂ ਦਿਖਾਉਣੇ ਆ ਤੁਹਾਨੂੰ। ਤੇ ਆ ਬਦਾਮ ਦੇਖ ਲਓ ਲੱਗੇ ਹੋਏ, ਆ ਅਖਰੋਟ ਹੈ, ਹਲੇ ਕੱਚੇ ਨੇ, ਇਹ ਦੇਖ ਸਕਦੇ ਹੋ। ਆ ਥੱਲੇ ਸੇਬਾਂ ਦੇ ਦਰਖਤ ਨੇ, ਹਲੇ ਰੁੱਤ ਨਹੀਂ ਆਈ ਹੈਗੀ ਸੇਬਾਂ ਦੀ। यहीं से हो भाई? यहीं से हो?
ਨਹੀਂ, ਯੂਪੀ ਸੇ।
ਯੂਪੀ ਸੇ, ਓਕੇ। ਆਹ ਰਸਤਾ ਵੀ ਜਿਹੜਾ ਹੈਗਾ, ਇਹ ਰਸਤਾ ਜਿਵੇਂ ਆਪਣੇ ਲਦਾਖ ਦੇ ਵਿੱਚ ਗਏ ਸੀ ਤਿਆਕਸੀ ਪਿੰਡ ਵੱਲ ਆਪਾਂ, ਬਿਲਕੁਲ ਉਹਦੇ ਵਰਗਾ ਰਲਦਾ ਮਿਲਦਾ ਜਿਹਾ ਰਸਤਾ ਹੈ। ਉਹ ਵੀ ਇੰਨੀ ਸੰਘਣੀ ਛਾਂ ਦੇ ਹੇਠ ਦੀ ਇਸ ਤਰ੍ਹਾਂ ਸੀ, ਪਰ ਉਹਦੇ ਨਾਲ ਪਾਣੀ ਚੱਲਦਾ ਸੀਗਾ। ਤੇ ਬਹੁਤ ਹਾਈਟ ਦੇ ਉੱਤੇ ਆ, ਉਹ ਸਾਹਮਣੇ ਵਾਲੀ ਚੋਟੀ ਦੇ ਉੱਤੇ ਬਰਫ਼ ਜਿਹੜੀ ਹੈਗੀ ਉਹ ਜੰਮੀ ਹੋਈ ਆ ਪੂਰੀ।
कैसे हैं भाई? कहाँ यहीं से हो? कौन सा गांव है?
ये कामरू।
अच्छा, आप कामरू से हैं?
हाँ हाँ।
अच्छा, क्या कौन कौन सा फ्रूट होता है यहाँ पे?
ये एप्पल है, बादाम, ये है वो आपका बादाम का ही होता है उसका, बेनी बोलते हैं।
अच्छा, तो अखरोट अखरोट भी है?
अखरोट भी है। ये अखरोट के पेड़ है जो बड़े बड़े वाले।
अच्छा, ये बड़े वाले।
इसमें लगे भी होंगे अखरोट अभी, ये देखो।
हाँ, वो लगे हुए हैं कच्चे। आपका क्या नाम है बटिया?
अदीरा।
हैं?
अदीरा।
अधीरा, वेरी नाइस। ਕਿਵੇਂ ਬੈਠ ਗਏ?
ਫੋਟੋ ਕਰੋ ਪਾ ਰਹੇ, ਫੋਟੋ ਵਾਸਤੇ ਬੈਠੇ ਆ।
ਹਾਂ, ਤੁਹਾਨੂੰ ਲੱਗ ਗਿਆ ਪਤਾ।
ਹਾਂ ਹਾਂ, ਬਾਕੀ ਥੱਕੇ ਨਹੀਂ।
ਹਾਂ।
ਸਾਹ ਤਾਂ ਫੁੱਲਦਾ ਹੀ ਹੁੰਦਾ ਹੈ।
ਹਾਂ।
ਇਹ ਆਪਣਾ ਘਰ ਹੈ।
ਹਾਂ।
ਤੇ ਜਦੋਂ ਕਦੇ ਵੀ ਆਉਣਾ ਹੋਵੇ, ਰੁਕੋ ਇੱਥੇ।
ਠੀਕ ਹੈ, ਬ- ਦਰਵਾਜ਼ਾ ਨਾ ਖੋਲ ਬੈਠੀ, ਨੰਦਰਾ ਭਰ ਦੇਣਗੇ ਅਗਲੇ।
ਬਹਿ ਜਾਓ, ਦਮ ਲੈ ਲਓ।
ਲੋ ਵੀ ਮਿੱਤਰੋ, ਪਹੁੰਚ ਗਏ ਹਾਂ ਕਾਮਰੂ ਫੋਰਟ।
ਲੱਕੜ ਤੇ ਪੱਥਰਾਂ ਦਾ ਬਣਿਆ ਹੋਇਆ।
ਇਹ ਉੱਪਰ ਜਾਣ ਦਾ ਰਸਤਾ ਇੱਧਰ ਹੀ ਲੱਗਦਾ ਹੈ।
ਹੂੰ।
रास्ता इधर से ऊपर जाने के लिए। ये शूज उतारने पड़ेंगे मतलब। शूज लेकर जा सकते हैं अंदर?
कौन है? आप लोग जाइए। जूते पहन के अंदर हम लोग का टर्न है। चले जाओ। किला अंदर से किला दिखेगा, बाहर नहीं जाते, अंदर ही जाते, मंदिर के अंदर से किला दिखेगा।
उधर से।
ਅੱਛਾ, ਚਲੋ।
ਅੱਛਾ, ਕੱਲੇ ਕੱਲੇ ਨੂੰ ਜਾਣਾ ਹੁੰਦੇ, ਕੱਲੇ ਨੂੰ ਕੱਲੇ, ਇੱਕ ਇੱਕ ਫੈਮਿਲੀ ਨੂੰ ਜਾਣਾ ਹੁੰਦੇ।
ਨਹੀਂ, ਜਾਵਾਂਗੇ ਤਾਂ ਸਹੀ ਅੰਦਰ।
ਹਾਂ ਹਾਂ
ਬੈਠੋ। ਅੱਛਾ, ਮੰਦਿਰ ਤੋਂ ਅੰਦਰ ਹੀ ਕਿਲਾ ਮਿਲੂਗਾ।
शूज जहाँ निकालने या ले सकते हैं अंदर?
हाँ, शूज खोलने पड़ेंगे।
पा सकते हैं?
शूज खोल करके, हाँ।
हाँ, खोल करके।
फैमिली बाय फैमिली अलाउड है, मतलब जो साथ साथ में जो भी अंदर गए उनके बाद ही आप जा सकते हैं।
ओके। किले में नहीं जाने देते?
कहाँ?
किले में।
किला तो बंद है, अंदर से दिख जाता है।
अच्छा अच्छा।
और वॉलेट्स भी अलाउड नहीं है, लेकिन अंदर रख सकते हैं किले।
ओके।
टूरिस्ट ही है इधर, टूरिस्ट है।
हाँ, नहीं, वैसे टूरिस्ट है इधर, टूरिस्ट ही है।
ओके।
नोएडा से है।
नोएडा से हैं।
बठिंडा।
हाँ।
बाइक।
बाइक।
बाइक से।
यहाँ नीचे गाड़ी लगाई है।
यहाँ से
वो पता नहीं रास्ते में किसने बोला यहाँ से यहाँ से हमने वहाँ लगा दी।
आप लोग
ये ऊपर तक गाड़ी लगा के इनको ठीक है नहीं? अच्छा, लेकिन अब आपको
नीचे नहीं आए हम, आए तो हम भी ऊपर हैं।
हम एक्चुअली आगे गए।
क्या रास्ता जाइए भाई?
यहीं से यहीं से हाँ, ठहरो एक मिनट ठहरा, अंदर आओ वो नहीं।
अच्छा।
वो इसको मत लगा, एक बार ठहर, एक छोटा लगा। मैं एक इसको ठहर एक बार, एक हाँ, एक छोटा लगा, छोटा वाला।
पुरानी मंदिर लग रही है।
फिर फोन किया, तुम्हारे ऐसा नहीं है ना, यहाँ करा हुआ का मेरे को।
आप लोग नोटिस बोर्ड पढ़ो।
कहाँ पड़ा हुआ है?
फोन कर रहा है।
पानी बोतल लेदर का सामान कितने हैं आप लोग?
कुछ नहीं है, नहीं है जी। दो है।
रुको रुको।
अब आएगा ना तो उसके ऊपर ऐसे लगाना, सेट करना है।
अच्छा।
पलट के लगा, पलट के नीचे से सट्टा लगाओ।
ठीक है, नंगे सर नहीं आना। तो इसका क्या करना अच्छा।
कमर से बांधो।
हाथ में लगा। अभी लंबे लंबे ऊपर नहीं।
कमर पे, कमर पे।
से बांधो।
नहीं, अभी ऐसे लगाओ।
आ जाएंगे।
चलो, इधर से लेफ्ट जाना है ना?
अच्छा।
लेफ्ट साइड पानी तो नहीं है बैग में?
ਨਹੀਂ ਜੀ। ਇਸ ਮੰਦਿਰ ਦੇ ਵਿੱਚ ਬਿਨਾਂ ਟੋਪੀ ਤੋਂ ਨਹੀਂ ਜਾ ਸਕਦੇ, ਬਿਨਾਂ ਕਮਰ ਬੰਨੇ ਤੋਂ ਨਹੀਂ ਜਾ ਸਕਦੇ।
ਇਹ ਬਿਲਡਿੰਗ ਕਾਮਰੂ ਫੋਰਟ ਦੀ ਹੈ। ਹਾਲਾਂਕਿ ਇਸ ਦਾ ਕੋਈ ਵੀ ਲਿਖਤੀ ਇਤਿਹਾਸ ਨਹੀਂ ਮਿਲਦਾ, ਪਰ ਸਥਾਨਕ ਲੋਕ ਇਸ ਨੂੰ ਬਾਰਾਂ ਸੌ ਤੇ ਕੋਈ ਪੰਦਰਾਂ ਸੌ ਸਾਲ ਪੁਰਾਣਾ ਮੰਨਦਾ ਹੈ।
कितना पुराना है जी?
ये तेरह सौ साल।
तेरह सौ साल पुराना है। ये लकड़ी और पत्थर का ही बना हुआ है।
हम्म।
तो इसका पूरा इतिहास कौन बता सकता है? कोई है यहाँ पे?
अब कौन बताएगा पूरा इतिहास?
ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਇਸ ਵੇਲੇ ਕਾਮਰੂ ਪਿੰਡ ਦੇ ਵਿੱਚ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਕਿੰਨੌਰ ਜ਼ਿਲ੍ਹੇ ਦੇ ਵਿੱਚ ਹੈ। ਔਰ ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਪੁਰਾਣਾ ਕਿਲ੍ਹਾ ਹੈ, ਜਿਸ ਨੂੰ ਕਾਮਰੂ ਫੋਰਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਹਾਲਾਂਕਿ ਇਹਦਾ ਕੋਈ ਅਫੀਸ਼ੀਅਲ ਰਿਕਾਰਡ ਨਹੀਂ ਹੈ, ਪਰ ਇਸ ਨੂੰ ਬਾਰਾਂ ਸੌ ਤੇ ਕੋਈ ਤੇਰਾਂ ਸੌ ਤੇ ਕੋਈ ਪੰਦਰਾਂ ਸੌ ਸਾਲ ਪੁਰਾਣਾ ਦੱਸ ਰਿਹਾ ਹੈਗਾ। ਇਹ ਸਾਰਾ ਲੱਕੜ ਤੇ ਪੱਥਰ ਦੇ ਨਾਲ ਬਣਿਆ ਹੋਇਆ ਹੈਗਾ। ਇਸ ਵੇਲੇ ਇੱਥੇ ਆਰਤੀ ਚੱਲ ਰਹੀ ਹੈ।
ਇੱਥੋਂ ਦੇ ਲੋਕਾਂ ਦੇ ਦੱਸਣ ਦੇ ਮੁਤਾਬਕ ਇਹ ਬ੍ਰਿਟਿਸ਼ ਕਾਲ ਦੇ ਦੌਰਾਨ ਬੁਸ਼ਰ ਰਿਆਸਤ ਦੀ ਰਾਜਧਾਨੀ ਹੋਇਆ ਕਰਦੀ ਸੀ ਅਤੇ ਇਸ ਵਿੱਚ ਇਹ ਕਮਾਖਿਆ ਮੰਦਰ ਬਹੁਤ ਪੁਰਾਣਾ ਹੈ ਅਤੇ ਗੁਹਾਟੀ ਤੋਂ ਲਿਆ ਕੇ ਇੱਥੇ ਮੂਰਤੀ ਸਥਾਪਿਤ ਕੀਤੀ ਗਈ ਹੈ ਅਤੇ ਨਾਲ ਹੀ ਹੁਣ ਇੱਥੇ ਇਸ ਮੰਦਰ ਦੀ ਹੋਰ ਐਕਸਟੈਂਸ਼ਨ ਕੀਤੀ ਜਾ ਰਹੀ ਹੈ ਅਤੇ ਬੜੀ ਮੀਨਾਕਾਰੀ ਕੀਤੀ ਜਾ ਰਹੀ ਹੈ। ਲੱਕੜ ਦਾ ਕੰਮ ਹੋਰ ਤਿਆਰ ਹੋ ਰਿਹਾ। ਇੱਕ ਨਵਾਂ ਭਵਨ ਬਣਨ ਜਾ ਰਿਹਾ ਇਸ ਮੰਦਰ ਦਾ, ਕਿਉਂਕਿ ਹੁਣ ਯਾਤਰੀ ਜਿਹੜੇ ਹੈਗੇ ਨੇ ਉਹ ਇੱਧਰ ਦਾ ਰੁਖ ਕਰਨ ਲੱਗੇ ਨੇ। ਹਾਲਾਂਕਿ ਮਾਂ ਕਮਾਖਿਆ ਦੇਵੀ ਦਾ ਜੋ ਮੰਦਰ ਹੈ ਗੁਹਾਟੀ ਦੇ ਵਿੱਚ, ਉੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ। ਉਸ ਦੇ ਮੁਕਾਬਲੇ ਇੱਥੇ ਬਹੁਤ ਘੱਟ ਰਸ਼ ਹੁੰਦਾ ਹੈ ਅਤੇ ਇਸ ਮੰਦਰ ਦੇ ਵਿੱਚ ਇੱਕ ਵਾਰ ਦੇ ਵਿੱਚ ਸਿਰਫ ਇੱਕ ਪਰਿਵਾਰ ਨੂੰ ਹੀ ਆਉਣ ਦੀ ਆਗਿਆ ਦਿੱਤੀ ਜਾਂਦੀ ਹੈ। ਕਾਮਰੂ ਪਿੰਡ ਦੇ ਅਭਿਸ਼ੇਕ ਨੇ ਦੱਸਿਆ ਕਿ ਜਦੋਂ ਵੀ ਇਸ ਇਲਾਕੇ ਦੇ ਵਿੱਚ ਰਾਜਿਆਂ ਦਾ ਰਾਜ ਹੁੰਦੇ ਸੀ ਅਤੇ ਜਦੋਂ ਵੀ ਕਿਸੇ ਰਾਜੇ ਨੇ ਗੱਦੀ ਸੰਭਾਲਣੀ ਹੁੰਦੀ ਤਾਂ ਉਸ ਦਾ ਰਾਜ ਤਿਲਕ ਇਸ ਕਾਮਰੂ ਫੋਰਟ ਦੇ ਵਿੱਚ ਹੀ ਹੁੰਦਾ ਸੀ। ਲਾਸਟ ਜੋ ਰਾਜ ਤਿਲਕ ਹੈ ਉਹ ਵੀਰਭੱਦਰ ਸਿੰਘ ਦੇ ਬੇਟੇ ਆਦਿੱਤਿਆ ਦਾ ਹੋਇਆ ਸੀ। ਉਸ ਤੋਂ ਬਾਅਦ ਹਾਲੇ ਤੱਕ ਹੋਰ ਕਿਸੇ ਦਾ ਰਾਜ ਤਿਲਕ ਨਹੀਂ ਹੋਇਆ। ਕਾਮਰੂ ਪਿੰਡ ਦਾ ਇਹ ਕਿਲ੍ਹਾ ਅਤੇ ਮਾਂ ਕਾਮਾਖਿਆ ਦੇਵੀ ਦਾ ਇਹ ਮੰਦਰ ਆਪਣੇ ਵਿੱਚ ਇੱਕ ਵੱਡਾ ਇਤਿਹਾਸ ਸਮੋਈ ਬੈਠਾ ਹੈ। ਚਿਤਕੁਲ ਜਾਣ ਵਾਲੇ ਯਾਤਰੀਆਂ ਨੂੰ ਇੱਥੋਂ ਦਾ ਜ਼ਰੂਰ ਦੌਰਾ ਕਰਨਾ ਚਾਹੀਦਾ ਹੈ।
तो ये कौन सी वैरायटी रहती है यहाँ पे?
ये लाल वाला।
लाल वाला से जो किन्नौर, किन्नौरी बोलते हैं, किन्नौर से।
क्या बोलते हैं इसको?
ਦੋਸਤੋ, ਇਹ ਰਾਹ ਦੇ ਵਿੱਚ ਜਿਹੜਾ ਸੇਬਾਂ ਦਾ ਬਾਗ ਤੇ ਉਰੇ
नहीं, किन्नौर तो किन्नौर है ना।
हाँ,
ਇਹ ਰਾਖੇ ਨੇ, ਦੱਸ ਰਹੇ ਨੇ ਕਿ ਇਹ ਸੇਬ
ये क्या बोलते हैं यार इसको, रॉयल।
रॉयल। ओके ओके, बड़े साइज वाला होता है वो।
ਰਾਇਲ ਕੁਆਲਿਟੀ ਦਾ।
हाँ हाँ,
हाँ ठीक है। तो ये क्या है आपके हाथ में?
ये घास ना हमारे को नवंबर के बाद सूखा घास खिलाना पड़ता है।
हाँ, पशुओं के लिए।
हाँ, यानी कि अप्रैल लास्ट तक।
अच्छा अच्छा
दिसंबर के बाद जब भी बर्फ पड़ सकता है, पंद्रह अप्रैल तक बर्फ ही बर्फ रहता है।
अच्छा, तो फिर
उसके लिए इंतजाम करना पड़ता है हमारे को।
अच्छा, फिर इसको स्टोर करके रखते हो इसको?
हाँ जी हाँ जी हाँ जी।
ठीक है ठीक है ठीक है। तो नाम क्या है भाई आपका?
यस। मेरा नाम हेम सिंह
तो गांव जे कामरू आपका?
कामरू।
ठीक है ठीक है भाई, thank you भाई।
हमारा फिर छः महीना राशन पानी सारा सटोट करना पड़ता है।
अच्छा, छः महीने का राशन पानी स्टोर करना पड़ता है।
हाँ,
ओके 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 ओके। तो बर्फ़ वगैरह कितनी पड़ती है यहाँ पे?
बर्फ तो कोई फिक्स नहीं है ना, पाँच छः फुट तक पड़ता है, फिक्स नहीं है।
अच्छा अच्छा,
कभी पड़ता है कभी कम पड़ती है।
तो रास्ता फिर बंद नीचे थोड़ा बहुत
रास्ता तो कंपनी कंपनी गवर्नमेंट साथ है, अब तो
खोल देते हैं।
खोलते ही रहते
एक सप्ताह ही रहता है बंद, बाकी ज़्यादा ही बर्फ आएगा वैसा खुली रहता है।
ठीक है ठीक है, चलो ठीक है भाई, thank you.
कहाँ से आए आप लोग?
बठिंडा से आए हैं, पंजाब से।
अच्छा अच्छा।
ਹਾਂ, ਅੱਜ ਦੋਸਤੋ ਪੂਰਾ ਦਿਨ ਇੱਥੇ ਨਿਕਲ ਗਿਆ ਵਰਕਸ਼ਾਪ ਦੇ ਉੱਤੇ। ਇਹਦੀਆਂ ਕਲੱਚ ਪਲੇਟਾਂ ਜਿਹੜੀਆਂ ਸੀਗੀਆਂ ਉਹ ਸੜ ਗਈਆਂ ਸੀਗੀਆਂ ਅਤੇ ਹੁਣ ਉਹ ਇੱਥੋਂ ਨੇੜਿਓਂ ਮਿਲੀਆਂ ਨਹੀਂ, ਚੰਡੀਗੜ੍ਹ ਤੋਂ ਮੰਗਾਈਆਂ ਨੇ ਅਤੇ ਕੱਲ੍ਹ ਨੂੰ ਵੀ ਜਿਹੜੇ ਹੈਗੀ ਆ ਬਾਅਦ ਦੁਪਹਿਰ ਤੱਕ ਮਿਲਣਗੀਆਂ। ਅਤੇ ਪੂਰਾ ਇੱਕ ਦਿਨ ਇੱਥੇ ਨਿਕਲ ਗਿਆ ਅਤੇ ਹੁਣ ਇੱਥੇ ਖੜ੍ਹਾ ਕੇ ਬੁਲਟ ਨੂੰ ਚੱਲੇ ਹਾਂ ਆਪਾਂ। ਇੱਥੇ ਕਮਰੇ 'ਚ ਕਮਰਾ ਪੁੱਛਦੇ ਹਾਂ, ਇੱਥੇ ਸਟੇ ਕਰ ਰਹੇ ਹਾਂ। ਸਾਂਗਲਾ ਇੱਥੋਂ ਕਿਲੋ ਡੇਢ ਕਿਲੋਮੀਟਰ ਅੱਗੇ ਹੈਗਾ, ਉੱਥੇ ਚੱਲੇ ਹੈਗੇ ਹਾਂ। ਹਾਲਾ ਦੋਸਤੋ, ਸਾਂਗਲਾ ਦੇ ਵਿੱਚ ਇੱਕ ਪੁਲ ਹੈ, ਪੁਲ ਦੇ ਨਾਲ ਹੀ ਇੱਕ ਬੱਸ ਪਾ ਰੈਸਟ ਹਾਊਸ ਬਣਿਆ ਹੋਇਆ। ਉੱਥੇ ਆਹ ਕਮਰਾ ਹੈਗਾ ਰੈਸਟ ਹਾਊਸ ਦੇ ਵਿੱਚ, ਬੜਾ ਵਧੀਆ ਵੁੱਡ ਵਰਕ ਵੀ ਕੀਤਾ ਹੋਇਆ ਅਤੇ ਕਮਰਾ ਦਾ ਰੇਟ ਵੀ ਬੜਾ ਜੈਨੂਅਨ ਹੈ, ਹਜ਼ਾਰ ਰੁਪਇਆ ਰੂਮ ਦਾ ਹੈਗਾ ਰੈਂਟ ਇਹਨਾਂ ਦਾ। ਅਤੇ ਕਿਉਂ ਪਠਾਣੀ ਸਾਹਿਬ, ਕਿਵੇਂ ਲੱਗਿਆ ਕਮਰਾ?
ਹਾਂਜੀ, ਬਹੁਤ ਵਧੀਆ ਵੁਡਨ ਵਰਕ ਹੋਇਆ ਵਾ ਤੇ ਨੀਟ ਐਂਡ ਕਲੀਨ ਹੈ ਤੇ ਅਫੋਰਡੇਬਲ ਵੀ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਲਾਂਕਿ ਚਲੋ ਹੋਟਲ ਤੇ
ਔਰ ਬਾਕੀ ਬਾਕੀ ਲੋਕੇਸ਼ਨ ਬੜੀ ਮੌਕੇ ਦੀ ਹੈ।
ਲੋਕੇਸ਼ਨ ਤੇ ਨਾਲ ਹੀ ਹੈ, ਇਹ ਬ੍ਰਿਜ ਦੇ ਨਾਲ ਹੀ ਹੈ ਜਦੋਂ ਆਪਾਂ ਕਾਮਰੂ ਫੋਰਟ ਤੋਂ ਜਾਂਦੇ ਹੈਗੇ।
ਹਾਂ ਹਾਂ ਹਾਂ, ਮੈਂ ਹਾਂ, ਬਿਲਕੁਲ ਬਿਲਕੁਲ। ਅਤੇ ਉਹ ਸਾਹਮਣੇ ਪੁਲ ਹੈ, ਉਹ ਪੁਲ ਦੇ ਨਾਲ ਜਿਹੜਾ ਰਸਤਾ ਹੈ ਉਹ ਕਾਮਰੂ ਫੋਰਟ ਨੂੰ ਜਾਂਦਾ, ਜਿੱਥੇ ਆਪਾਂ ਗਏ ਸੀ, ਆਪਣਾ ਬਾਈਕ ਖਰਾਬ ਹੋਇਆ ਸੀ। ਅਤੇ ਪੁਲ ਪਾਰ ਕਰਦੇ ਹੀ ਖੱਬੇ ਹੱਥ ਇਹ ਬਣਿਆ ਹੋਇਆ ਆਹ ਗੇਟ ਆ, ਸਾਂਗਲਾ ਦਵਾਰ ਲਿਖਿਆ ਹੋਇਆ, ਇਹ ਇੱਥੇ ਹੀ ਹੈ ਬਿਲਕੁਲ ਨਾਲ। ਦੋਸਤੋ, ਕੱਲ੍ਹ ਦੇ ਆਪਾਂ ਇੱਥੇ ਰੁਕੇ ਹੋਏ ਹਾਂ ਸਾਂਗਲਾ ਦੇ ਵਿੱਚ ਅਤੇ ਆਹ ਵਰਕਸ਼ਾਪ ਹੈ ਜਿੱਥੇ ਆਪਾਂ ਮੋਟਰਸਾਈਕਲ ਲਾਇਆ ਹੋਇਆ, ਕਲੱਚ ਪਲੇਟਾਂ ਗਈਆਂ ਸੀਗੀਆਂ ਤਾਂ ਉਹ ਚੰਡੀਗੜ੍ਹ ਤੋਂ ਮੰਗਾਈਆਂ ਹੋਈਆਂ ਨੇ। ਚੰਡੀਗੜ੍ਹ ਤੋਂ ਜਿਹੜੀਆਂ ਹੈਗੀਆਂ ਨੇ ਉਹ ਆਈਆਂ ਹੈਗੀਆਂ ਨੇ ਰਕੋਂਗ ਪੀਓ, ਅਤੇ ਰਕੋਂਗ ਪੀਓ ਤੋਂ ਅੱਗੇ ਉਹਨਾਂ ਨੇ ਬੱਸ ਦੇ ਉੱਤੇ ਧਰੀਆਂ ਨੇ, ਤਾਂ ਉਹ ਬੱਸ 'ਤੇ ਹੁਣ ਇੱਥੇ ਆਉਣਗੀਆਂ ਅਤੇ ਅਸੀਂ ਬੈਠੇ ਸੜਕ ਕਿਨਾਰੇ ਵੇਟ ਕਰ ਰਹੇ ਹਾਂ ਬੱਸ ਦਾ।
ਕੱਲ੍ਹ ਇੱਥੇ ਅਸੀਂ ਬਾਰਾਂ ਵਜੇ ਆਏ ਸੀਗੇ ਅਤੇ ਅੱਜ ਸਾਢੇ ਤਿੰਨ ਹੋਣ ਵਾਲੇ ਆ। ਸਾਢੇ ਤਿੰਨ ਵਜੇ ਦਾ ਟਾਈਮ ਹੈਗਾ ਬੱਸ ਦਾ। ਸਾਢੇ ਤਿੰਨ ਵਜੇ ਅੱਜ ਕਲੱਚ ਪਲੇਟਾਂ ਇੱਥੇ ਪਹੁੰਚਣਗੀਆਂ ਚੰਡੀਗੜ੍ਹ ਤੋਂ, ਅਤੇ ਉਸ ਤੋਂ ਬਾਅਦ ਹਜੇ ਫਿੱਟ ਕਰੂਗਾ ਮਿਸਤਰੀ, ਅਤੇ ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਸਫ਼ਰ ਹੈ ਅੱਗੇ ਦਾ ਫਿਰ ਸ਼ੁਰੂ ਹੋਊਗਾ। ਅਤੇ ਤੁਹਾਨੂੰ ਸਾਰਿਆਂ ਨੂੰ ਵੀ ਇਹ ਸਲਾਹ ਹੈ, ਜਿਹੜੇ ਰਾਈਡਰ ਸਾਥੀ ਨਿਕਲਦੇ ਨੇ ਲੰਮੇ ਸਫ਼ਰਾਂ 'ਤੇ, ਕਿ ਉਹ ਆਪਣੇ ਨਾਲ ਕਲੱਚ ਪਲੇਟਾਂ ਔਰ ਬ੍ਰੇਕ ਵਾਇਰ, ਕਲੱਚ ਵਾਇਰ ਤੋਂ ਬਿਨਾਂ ਕਲੱਚ 'ਤੇ ਅਤੇ ਗੇਅਰ ਆਪਣੇ ਜਿਹੜੇ ਫਰੰਟ ਦੇ ਬ੍ਰੇਕ ਹੈ ਉਹਦਾ ਲੀਵਰ, ਇਹ ਆਪਣੇ ਨਾਲ ਜ਼ਰੂਰ ਰੱਖੋ, ਕਿਉਂਕਿ ਕਈ ਵਾਰੀ ਜੋ ਮੋਟਰਸਾਈਕਲ ਡਿੱਗ ਪਵੇ ਤਾਂ ਫਿਰ ਇਹ ਮੁੜ ਕੇ ਜਿਹੜਾ ਇਹ ਵੀ ਕਿਤੇ ਨਹੀਂ ਮਿਲਦਾ। ਇਸ ਕਰਕੇ ਇਸ ਇੰਨਾ ਕੁ ਸਮਾਨ ਆਪਣੇ ਨਾਲ ਕੈਰੀ ਜ਼ਰੂਰ ਕਰਕੇ ਆਇਆ ਕਰੋ। ਸਾਨੂੰ ਹੁਣ ਅੱਜ ਇਸ ਗੱਲ ਦੀ ਸਿੱਖ ਮਿਲੀ ਹੈਗੀ ਹੈ। ਹਾਲਾਂਕਿ ਪਹਿਲਾਂ ਸਾਨੂੰ ਕੁਛ ਰਾਈਡਰ ਸਾਥੀਆਂ ਨੇ ਕਿਹਾ ਸੀ ਕਿ ਆਹ ਸਮਾਨ ਨਾਲ ਚਾਹੀਦਾ, ਪਰ ਆਪਾਂ ਅਣਗਹਿਲੀ ਵਰਤ ਜਾਂਦੇ ਹੈਗੇ ਹਾਂ, ਅਤੇ ਅਣਗਹਿਲੀ ਦਾ ਜਿਹੜਾ ਖਾਮਿਆਜਾ ਉਹ ਸਾਨੂੰ ਭੁਗਤਣਾ ਪਿਆ, ਅਤੇ ਤਾਂ ਹੀ ਜਿਹੜਾ ਸਾਡਾ ਡੇਢ ਦਿਨ ਹੈ ਉਹ ਲਗਭਗ ਇੱਥੇ ਖਰਾਬ ਹੋ ਗਿਆ ਸਾਂਗਲਾ ਵੈਲੀ ਦੇ ਵਿੱਚ, ਅਤੇ ਇਸੇ ਵਰਕਸ਼ਾਪ ਦੇ ਉੱਤੇ ਖੜ੍ਹੇ ਹਾਂ। ਤਾਂ ਇਸ ਗੱਲ ਨੂੰ ਸਾਰੇ ਰਾਈਡਰ ਜ਼ਰੂਰ ਧਿਆਨ ਵਿੱਚ ਰੱਖਣ। ਲਓ ਦੋਸਤੋ, ਫਾਈਨਲੀ ਬੱਸ ਆ ਹੀ ਗਈ। ਫੜ ਲਓ, ਫੜ ਲਓ। ਇਹ ਬੱਸ ਹੈ ਦੋਸਤੋ, ਇਹ ਤੋਂ ਆਹ ਕਲੱਚ ਪਲੇਟਾਂ ਸੀਗੀਆਂ, ਆ ਗਈਆਂ।
ये तो गलत भेजे आपने जी, बात करना जी।
लक्की भाई, अरे इनकी तो ये क्लच प्लेटें छोटी है यार, ये तो बड़ी जैसी लग रही है यार बहुत।
क्लासिक रॉयल। ये
प्रधान है तो बी एस सिक्स जो बोला तो वही तो भेजा है।
नहीं, वो नहीं है,
B S six classic three fifty इन्होंने जो बोला था उनका ही, उसका तो नहीं है यार भाई ये।
उसका नहीं है ये।
B S six three fifty classic ही तो है ना ये।
अरे नहीं है यार लक्की भाई यार, फिर वही मंदबुद्धि वाली बात करते हो।
नहीं नहीं, बड़ा साइज है,
कितना फर्क है?
अरे फर्क ऐसा है कि वो पूरा जो इसमें से जो निकली है ना वो इसके अंदर बढ़ रही है पूरी।
छोटी है ये।
पुरानी फोटो भेज दो, व्हाट्सएप सेंड कर दो जरा मेरे को। कितना
पुरानी नहीं भेजा था इन्होंने फोटो।
नहीं भेजा है फोटो, कहाँ भेजा है
तो यार क्या बंदे हैं।
ਭਾਈ ਸਾਹਿਬ ਤੂੰ ਕਹਿ ਰਿਹਾ ਯਾਰ, ਤੈਨੂੰ ਕਹਿ ਸੀਗਾ ਯਾਰ।
फोटो? कल मेरे को भेजा ही नहीं है कोई नहीं, मेरे को बस बताया, बस पैसे भेज दिए।
ठीक है ठीक है लक्की भाई, दोनों को ऐसे रख के फोटो भेज रहा हूँ है ना।
ਹੋ ਜਾ ਨੇੜੇ ਹੋ ਜਾ। ਲਓ ਜੀ, ਹੱਥ ਦੇ ਲਿਓ ਇਹਨੂੰ। ਤੇ ਬੱਸ ਆ ਗਈ, ਭੱਜ ਕੇ ਫੜ ਲਓ, ਫੜ ਲਓ।
आज तो ठीक है,
उसने सारा कल।
ਠੀਕ ਹੈ ਅੱਜ ਤੋਂ, ਚਲੋ ਸ਼ੁਕਰ ਹੈ।
ठीक है।
ਲਓ ਵੀ ਹੁਣ ਆਪਣੇ ਕਲੱਚ ਪਲੇਟਾਂ ਆ ਗਈਆਂ, ਅੱਜ ਸਹੀ ਹੈ।
सही है।